ਆਹ ਕੱਜਲ ਆ ਗਿਆ ਆਪਣੇ ਕੋਲ।
ਹਾਂਜੀ।
ਰਿਵੋਲਵਿੰਗ ਕੱਜਲ। ਤੁਹਾਨੂੰ ਪਤਾ ਬਾਜ਼ਾਰ 20 ਰੁਪਏ ਦਾ ਮਿਲਦਾ।
ਉਹ ਹਾਂਜੀ।
3 ਰੁਪਏ ਦਾ। ਆ ਪਾਊਡਰ ਆ ਗਿਆ ਠੰਡਾ।
ਹਾਂਜੀ।
ਕੂਲ ਕੂਲ ਪਾਊਡਰ। ਪਰ ਪੀਸ ਤੇ MRP ਦੇਖੋ, 180 MRP ਹੈ।
ਹਾਂਜੀ।
25 'ਚ ਬਣਿਆ, 28 ਤੱਕ ਵੈਲਿਡ।
ਓਕੇ।
ਇੱਕ ਪੀਸ 180 ਦਾ ਸੇਲ ਕਰਨਾ, 150 ਦੇ ਤਿੰਨ, ਧਿਆਨ ਰੱਖਿਓ। ਇਹ ਡਾਈਪਰ ਆ ਗਏ ਆ।
ਹਾਂਜੀ।
75 ਪੀਸ ਦਾ ਡਾਈਪਰ ਆ।
Okay.
S size, M size, L size, XL size, ਸਾਰੇ 75 75 ਪੀਸ। ਤੁਹਾਨੂੰ ਕਿੰਨੇ ਦਾ ਲੱਗੇਗਾ? 380 ਰੁਪਏ ਦਾ ਪੈਕਟ।
ਨਹੀਂ, ਕਿੰਨੇ ਦਾ?
380 ਰੁਪਏ, 75 ਪੀਸ। ਭਾਜੀ, ਮਾਰਕੀਟ 'ਚ 600 ਰੁਪਏ ਦਾ ਪੈਕਟ ਮਿਲਦਾ ਹੋਲਸੇਲ, ਧਿਆਨ ਰੱਖਿਓ।
ਓਕੇ ਬਾਈ।
ਸਾਰੇ ਸਾਈਜ਼ S, M, L, 75 piece, 380 ਰੁਪਏ। ਇਹ ਆ ਬੇਬੀ ਫੇਸ਼ੀਅਲ ਵਾਈਪਸ ਹਨਾ।
ਹਾਂਜੀ।
100 ਰੁਪਏ ਪਰ ਪੀਸ ਤੇ MRP ਹੈ।
ਓਕੇ।
ਪਰ ਪੀਸ ਦੇ ਉੱਤੇ 100 ਰੁਪਏ MRP, ਤੁਹਾਨੂੰ ਲੱਗੇਗਾ 16 ਰੁਪਏ ਦਾ।
ਓਕੇ ਬਾਈ।
ਕਿਡਲ ਕੇਅਰ, ਡਾਈਪਰ, ਵਾਈਪਸ ਸਾਰਾ ਕੁਝ ਮਿਲੇਗਾ। ਆ ਵਾਈਪਸ ਕਿੰਨੇ ਦਾ ਪੈਣਾ? 40 ਰੁਪਏ ਦਾ। ਸਾਰੇ ਪਾਊਡਰ ਵਗੈਰਾ ਆ ਗਏ ਹਨਾ।
ਹਾਂਜੀ।
ਬਾਜ਼ਾਰੋਂ ਤੁਸੀਂ 100 ਰੁਪਏ ਦਾ ਲੈਣਾ, ਅਸੀਂ ਤੁਹਾਨੂੰ ਦੇਣਾ 28 ਰੁਪਏ ਦਾ। ਆ ਲਾਈਨਰ ਆ ਗਿਆ, ਸਕੈਚ ਲਾਈਨਰ। ਅੱਜ ਕੱਲ ਮੇਰੀਆਂ ਭੈਣਾਂ ਸਾਰੀਆਂ ਸਕੈਚ ਲਾਈਨਰ ਹਨਾ ਯੂਜ਼ ਕਰਦੀਆਂ।
ਹਾਂਜੀ।
ਕਿੰਨੇ ਦਾ ਪੈਣਾ? ਬਾਜ਼ਾਰ 100 ਰੁਪਏ ਦਾ ਮਿਲਦਾ।
ਹਾਂਜੀ।
7 ਰੁਪਏ ਦਾ ਪੀਸ ਹੈ। ਆ ਪਾਊਡਰ ਆ ਗਏ, ਆਈਸੀ ਕੂਲ ਠੰਡਾ ਪਾਊਡਰ।
ਹਾਂਜੀ।
100 ਰੁਪਏ ਵਾਲਾ ਕਿੰਨੇ ਦਾ ਪੈਣਾ? 30 ਰੁਪਏ ਦਾ। ਲੈ ਜਾਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜੇ ਆ, ਫੀਲਡਗੰਜ, ਗਲੀ ਨੰਬਰ 11, ਸਾਗਰ ਕਾਸਮੈਟਿਕ ਦੇ। ਅੱਜ ਤੁਹਾਨੂੰ ਕਾਸਮੈਟਿਕ ਦਾ ਹੋਰ ਸਮਾਨ ਦਿਖਾਉਣਾ, ਬਹੁਤ ਜ਼ਿਆਦਾ ਸਸਤਾ ਤੇ ਸਾਰਾ ਕੰਪਨੀ ਦਾ ਹੋਊਗਾ। ਅੱਜ ਵੀਡੀਓ ਨਾਲ ਬਣੇ ਰਹੋ। ਹਾਂਜੀ ਜਨਾਬ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਸਾਹਮਣੇ ਫਿਰ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਏ ਆ। ਇਹ ਡਾਈਪਰ ਆ ਗਏ ਆ।
ਹਾਂਜੀ।
75 ਪੀਸ ਦਾ ਡਾਈਪਰ ਆ।
Okay.
S size, M size, L size, XL size, ਸਾਰੇ 75 75 ਪੀਸ। ਤੁਹਾਨੂੰ ਕਿੰਨੇ ਦਾ ਲੱਗੇਗਾ? 380 ਰੁਪਏ ਦਾ ਪੈਕਟ।
ਨਹੀਂ, ਕਿੰਨੇ ਦਾ?
380 ਰੁਪਏ, 75 ਪੀਸ। ਭਾਜੀ, ਮਾਰਕੀਟ 'ਚ 600 ਰੁਪਏ ਦਾ ਪੈਕਟ ਮਿਲਦਾ ਹੋਲਸੇਲ, ਧਿਆਨ ਰੱਖਿਓ।
ਓਕੇ ਬਾਈ।
ਸਾਰੇ ਸਾਈਜ਼ S, M, L, 75 piece, 380 ਰੁਪਏ। ਧਿਆਨ ਆ ਫੇਸ਼ੀਅਲ ਵਾਈਪਸ ਆ ਗਏ ਆ, ਬੇਬੀ ਫੇਸ਼ੀਅਲ ਵਾਈਪਸ ਹਨਾ।
ਓਕੇ ਬਾਈ। ਹਾਂਜੀ।
100 ਰੁਪਏ ਪਰ ਪੀਸ ਤੇ MRP ਹੈ।
ਓਕੇ।
ਪਰ ਪੀਸ ਦੇ ਉੱਤੇ 100 ਰੁਪਏ MRP, ਤੁਹਾਨੂੰ ਲੱਗੇਗਾ 16 ਰੁਪਏ ਦਾ।
ਓਕੇ ਬਾਈ।
ਠੀਕ ਹੈ। ਆ ਦੇਖੋ, ਕਿਡਲ ਕੇਅਰ, ਡਾਈਪਰ, ਵਾਈਪਸ ਸਾਰਾ ਕੁਝ ਮਿਲੇਗਾ। ਆ ਵਾਈਪਸ ਕਿੰਨੇ ਦਾ ਪੈਣਾ? 40 ਰੁਪਏ ਦਾ।
ਓਕੇ।
40 ਰੁਪਏ ਦਾ ਵਾਈਪਸ, ਜਿੰਨਾ ਮਰਜ਼ੀ ਲਓ। ਬੰਦ ਗੱਤਾ ਲਓਗੇ, ਰੇਟ ਘਟਾ ਦਾਂਗੇ।
ਓਕੇ ਬਾਈ।
ਉਸ ਤੋਂ ਬਾਅਦ ਇਹ ਚੈੱਕ ਕਰੋ, ਆਹ ਸਾਰੇ ਪਾਊਡਰ ਵਗੈਰਾ ਆ ਗਏ ਹਨਾ।
ਹਾਂਜੀ।
ਬਾਜ਼ਾਰੋਂ ਤੁਸੀਂ 100 ਰੁਪਏ ਦਾ ਲੈਣਾ, ਅਸੀਂ ਤੁਹਾਨੂੰ ਦੇਣਾ 28 ਰੁਪਏ ਦਾ।
100 ਵਾਲਾ?
100 ਵਾਲਾ ਸਿੱਧਾ 28। ਚੱਕੋ।
ਓਕੇ ਬਾਈ।
ਟੱਕ ਪਾਣੀ ਹੈ, ਆਇਓ। ਉਸ ਤੋਂ ਬਾਅਦ ਇਹ ਦੇਖੋ, ਆਹ ਕੱਜਲ ਆ ਗਿਆ ਆਪਣੇ ਕੋਲ।
ਹਾਂਜੀ।
ਰਿਵੋਲਵਿੰਗ ਕੱਜਲ। ਤੁਹਾਨੂੰ ਪਤਾ ਬਾਜ਼ਾਰ 20 ਰੁਪਏ ਦਾ ਮਿਲਦਾ।
ਉਹ ਹਾਂਜੀ।
3 ਰੁਪਏ ਦਾ।
ਬੱਲੇ।
ਸਿਰਫ 3 ਰੁਪਏ ਦਾ ਪੈਣਾ ਤੁਹਾਨੂੰ।
ਓਕੇ ਬਾਈ।
ਆ ਦੇਖੋ, ਆ ਲਾਈਨਰ ਆ ਗਿਆ, ਸਕੈਚ ਲਾਈਨਰ। ਅੱਜ ਕੱਲ ਮੇਰੀਆਂ ਭੈਣਾਂ ਸਾਰੀਆਂ ਸਕੈਚ ਲਾਈਨਰ ਹਨਾ ਯੂਜ਼ ਕਰਦੀਆਂ।
ਹਾਂਜੀ।
ਕਿੰਨੇ ਦਾ ਪੈਣਾ? ਬਾਜ਼ਾਰ 100 ਰੁਪਏ ਦਾ ਮਿਲਦਾ।
ਹਾਂਜੀ।
7 ਰੁਪਏ ਦਾ ਪੀਸ ਹੈ।
ਓਕੇ।
ਸਿਰਫ 7 ਰੁਪਏ ਦਾ ਲਾਈਨਰ।
ਠੀਕ ਹੈ ਵੀਰੇ।
ਠੀਕ ਹੈ ਜੀ, ਇਹ ਚੈੱਕ ਕਰੋ।
ਬਹੁਤ ਫਰਕ ਹੈ ਯਾਰ।
7 ਰੁਪਏ ਦਾ ਲਾਈਨਰ, 36 ਘੰਟੇ ਫੁੱਲ ਸਟੇ ਹੋਏਗਾ।
ਓਕੇ ਬਾਈ।
ਕਰੀਮ ਜਾਰ, ਪਾਊਡਰ ਜਾਰ 100 ਰੁਪਏ।
ਓਕੇ ਬਾਈ।
ਆ ਪਾਊਡਰ ਆ ਗਏ, ਆਈਸੀ ਕੂਲ ਠੰਡਾ ਪਾਊਡਰ।
ਹਾਂਜੀ।
100 ਰੁਪਏ ਵਾਲਾ ਕਿੰਨੇ ਦਾ ਪੈਣਾ? 30 ਰੁਪਏ ਦਾ, ਲੈ ਜਾਓ।
ਓਕੇ ਬਾਈ।
ਆ ਸੇਫਟੀ ਦੇ ਪੱਤੇ ਆ ਗਏ।
ਹਾਂਜੀ।
ਤੁਸੀਂ ਬਾਜ਼ਾਰੋਂ 10 ਰੁਪਏ ਦਾ, 20 ਰੁਪਏ ਦਾ ਪੀਸ ਲੈਂਦੇ ਹੋ।
ਹਾਂਜੀ।
20 ਰੁਪਏ ਦਾ ਪੂਰਾ ਪੱਤਾ 6 ਪੀਸ ਦਾ।
ਪੂਰਾ ਪੱਤਾ ਹੀ 20 ਦਾ ਹੈ।
ਪੂਰਾ ਪੱਤਾ 20 ਦਾ, ਲੈ ਜਾਓ।
ਓਕੇ।
ਆ ਦੇਖੋ, ਲੇਡੀ ਸੰਧੂਰ ਬਿਨਾ ਨਿਕਲਦੀਆਂ? ਨਹੀਂ ਨਿਕਲਦੀ। ਬਾਜ਼ਾਰੋਂ ਤੁਸੀਂ 30 40 ਰੁਪਏ ਦਾ ਲੈਂਦੇ ਹੋ।
ਹਾਂਜੀ।
5 ਰੁਪਏ ਦਾ ਪੀਸ ਹੈ।
ਓਕੇ ਬਾਈ।
ਲਿਪਸਟਿਕ ਵਾਲਾ ਸੰਧੂਰ 5 ਰੁਪਏ।
ਚੱਕ ਲਓ ਹੈ।
ਆ ਪਾਊਡਰ ਆ ਗਿਆ ਠੰਡਾ।
ਹਾਂਜੀ।
ਕੂਲ ਕੂਲ ਪਾਊਡਰ। ਪਰ ਪੀਸ ਤੇ MRP ਦੇਖੋ, 180 MRP ਹੈ।
ਹਾਂਜੀ।
25 'ਚ ਬਣਿਆ, 28 ਤੱਕ ਵੈਲਿਡ।
ਓਕੇ।
ਇੱਕ ਪੀਸ 180 ਦਾ ਸੇਲ ਕਰਨਾ, 150 ਦੇ ਤਿੰਨ, ਧਿਆਨ ਰੱਖਿਓ।
ਬੱਲੇ।
150 ਦੇ ਤਿੰਨ, 180 ਦਾ ਪਰ ਪੀਸ ਸੇਲ ਹੋਏਗਾ।
ਠੀਕ ਆ ਬਾਈ।
ਆ ਦੇਖੋ, ਉਦਾਂ ਹੀ ਕੱਜਲ ਆ ਗਿਆ ਰਿਵੋਲਵਿੰਗ।
ਹਾਂਜੀ।
ਲਿਪਸਟਿਕ ਵਾਲਾ ਕੱਜਲ 5 ਰੁਪਏ।
ਬੱਲੇ।
ਲੈ ਜਾਓ।
ਉਹ ਕਿੰਨੇ ਦਾ ਇਹ?
ਬਾਜ਼ਾਰ 20 ਰੁਪਏ ਦਾ ਮਿਲਦਾ ਹੈ, ਸਿਰਫ 5 ਰੁਪਏ।
ਓਕੇ।
ਆ ਦੇਖੋ, ਇਤਰ ਵਗੈਰਾ ਆ ਗਏ।
ਹਾਂਜੀ।
ਆ ਰੋਲ ਔਨ ਇਤਰ ਆ ਗਿਆ।
ਹਾਂਜੀ।
ਬਾਜ਼ਾਰ ਤੁਹਾਨੂੰ 100 ਰੁਪਏ ਦਾ ਮਿਲਦਾ।
ਹਾਂਜੀ।
15 ਰੁਪਏ ਦਾ ਪੀਸ ਹੈ।
ਅੱਛਾ, 100 ਵਾਲਾ 15
ਸਿਰਫ 15 ਰੁਪਏ ਦਾ। 100 ਵਾਲਾ ਸਿੱਧਾ 15 ਰੁਪਏ, ਲੈ ਜਾਓ।
ਓਕੇ ਬਾਈ।
ਆ ਦੇਖੋ, ਸਾਰੀਆਂ ਆਈਟਮਾਂ ਤੁਹਾਨੂੰ ਰੈਗੂਲਰ ਯੂਜ਼ ਵਾਲੀਆਂ ਦਿਖਾ ਰਿਹਾ। ਬਰਡਸ ਆ ਗਏ।
ਹਾਂਜੀ।
20 ਰੁਪਏ ਦਾ ਪੈਕਟ ਲੈਣੇ ਹੋ।
ਓਕੇ।
100 ਰੁਪਏ ਦਾ ਪੂਰਾ ਪੈਕਟ, 20 5 100।
ਬਸ ਸਾਰੇ ਹੀ ਆਹ ਹੈ।
ਸਾਰਾ ਪੈਕਟ 100 ਰੁਪਏ ਦਾ।
ਓਕੇ ਬਾਈ।
ਉਹਨਾਂ ਨੂੰ ਅੰਦਰ ਆਉਣ।